قلعے بنائے جاندے سیگے یا کسے راجے دے یا کسے ایہہ جرنیل دے گھر بنائے ਜਾਂਦੇ سیگے تے ਜ਼ਿਆਦਾਤਰ ਇੱਟ ਇਹੀ ਛੋਟੀ ਇੱਟ ای ورتی ਜਾਂਦੀ سیگی، ਜਿਹਨੂੰ ਆਪਾਂ ਹੁਣ ਨਾਨਕਸ਼ਾਹੀ ਇੱਟ ਕਹਿੰਦੇ۔ ਤੇ ਆਹ ਮਿੱਟੀ ਦੀ ਚਿਣਾਈ ਹੋਈ, ਤੁਸੀਂ ਦੇਖੋ ਵੀ ਮਿੱਟੀ ਦੇ ای اینے وڈے وڈے اوہ ਮਹਿਲ ਖੜ੍ਹੇ ਕਰ دیندے ਹੁੰਦੇ ਸੀਗੇ۔ ਇਸ ਮਸਜਿਦ ਦੇ ਵਿੱਚ ਵੀ ਉਹਨਾਂ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਲਿਆ ਕੇ ਰੱਖਿਆ ਸੀਗਾ۔ ਤੇ ਆਜੋ ਫਿਰ। ਗੱਲ ਦੇ ਵਿੱਚ کنی کو ਸੱਚਾਈ ਵੀ ਬੋਲਦੇ ਨੇ ਵੀ ਇੱਥੇ ਇਸ ਪਿੰਡ ਦੇ ਪਾਰਲੇ ਪਾਸੇ ਪੰਜਾਂ ਪੀਰਾਂ ਦੀ ਜਗ੍ਹਾ ਏ ਤੇ ਇਸ ਖੂਹ ਦੇ ਵਿੱਚੋਂ ਅੱਗ ਜਾਂਦੀ ਹੁੰਦੀ ਸੀਗੀ ਪੰਜਾਂ ਪੀਰਾਂ ਦੀ ਦਰਗਾਹ ਦੇ ਉੱਤੇ ਤੇ ਉੱਥੋਂ ਵਾਪਸ ਇਸ ਖੂਹ ਦੇ ਵਿੱਚ ਆਉਂਦੀ ਹੁੰਦੀ ਸੀਗੀ ਰਾਤ ਦੇ 12 ਵਜੇ ਕਹਿੰਦੇ ਨੇ। ਪਰ ਹੁਣ ਆਪਾਂ ਨੂੰ ਤਾਂ ਪਤਾ ਨਹੀਂ ਵੀ ਕਿੰਨੀ ਕੁ ਇਸ ਦੱਸਣ ਦੇ ਮੁਤਾਬਕ ਵੀ ਇਹ ਜਿਹੜਾ ਖੂਹ ਜਦੋਂ ਉਹ ਬਣਾਉਂਦੇ ਪਏ ਸੀਗੇ ਤੇ ਓਨੀ ਮਿੱਟੀ ਥੱਲੋਂ ਕੱਢ ਲੈਂਦੇ ਸੀਗੇ, ਜਿੰਨੀ ਗੋਲ ਗੋਲ ਮਿੱਟੀ ਕੱਢ ਲੈਂਦੇ ਸੀਗੇ ਤੇ ਉੱਤੇ ਜੇਹੜੇ ਮਿਸਤਰੀ ਸੀਗੇ ਉਹ ਇਹਦੀ ਚਿਣਾਈ ਕੀਤੀ ਜਾਂਦੇ ਸੀਗੇ, ٹھیک اے۔ ਜਦੋਂ ਉੱਤੇ ਜੇਹੜੀ ਕੀਤੀ ਚਿਣਾਈ ਸੁੱਕ ਜਾਂਦੀ ਸੀਗੀ ਤੇ ਥੱਲੇ ਮਿੱਟੀ ਕੱਢ ਲੈਂਦੇ ਸੀ ਗੋਲ ਗੋਲ ਤੇ ਉੱਤੇ ਕੋਈ ਚੀਜ਼ ਦਾ ਵਜ਼ਨ ਬਰਾਬਰ ਭਾਰ ਪਾ ਕੇ ਤੇ ਇਹਨੂੰ ਥੱਲੇ ਦਬਾ ਦਿੰਦੇ ਸੀਗੇ ਤੇ ਫੇਰ ਇਹ ਐਵੇਂ। ਅੱਜ ਆਪਾਂ ਜੇਹੜੀ ਜਗ੍ਹਾ ਤੇ ਪਹੁੰਚੇ ਆਂ ਨਾ, ਇਹ ਜੇਹੜੀ ਕੋਈ ਆਮ ਜਗ੍ਹਾ ਨਹੀਂ ਹੈਗੀ। ਜਿਵੇਂ ਤੁਹਾਨੂੰ ਪਤਾ ਈ ਹੋਣਾ ਵੀ 1947 ਨੂੰ ਬੜੀ ਵੱਢ ਟੁੱਕ ਹੋਈ ਏ ਕਿ ਪਾਕਿਸਤਾਨ ਦੇ ਜੇਹੜੇ ਲੋਕ ਸੀਗੇ ਉਹ ਆਪਣੇ ਇੱਧਰ ਭਾਰਤ ਦੇ ਵਿੱਚ ਆਏ, ਭਾਰਤ ਚੋਂ, ਪੰਜਾਬ ਚੋਂ ਕਈ ਪਾਕਿਸਤਾਨ ਨੂੰ ਗਏ। ਤੇ ਮਿੱਤਰੋ, ਅੱਜ ਜੇਹੜੇ ਮੈਂ ਪਿੰਡ ਪਹੁੰਚਿਆ ਨਾ, ਇਹਦਾ ਇਤਿਹਾਸ ਬੜਾ ਈ ਰੋਮਾਂਚਕ ਏ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹਿਆ ਜੇ, ਪੂਰਾ ਵੇਖ ਕੇ ਜਾਇਆ ਜੇ। ਤੇ ਮਿੱਤਰੋ, ਇਸ ਪਿੰਡ ਦੇ ਵਿੱਚ ਇੱਕ ਐਜਾ ਖੂਹ ਏ। ਵੈਸੇ ਖੂਹ ਤਾਂ ਤੁਸੀਂ ਬਥੇਰੇ ਵੇਖੇ ਹੋਣੇ, ਪਰ ਯਾਰ ਅੱਜ ਦੀ ਜਨਰੇਸ਼ਨ ਨੇ ਇੰਨੇ ਖੂਹ ਨਹੀਂ ਵੇਖੇ, ਤੇ ਪਰ ਮੈਂ ਤਾਂ ਬਥੇਰੇ ਵੇਖ ਵੂਖ ਲਏ ਨੇ। ਤੇ ਤੁਸੀਂ ਅੱਜ ਤੱਕ ਖੂਹ ਵੇਖੇ ਹੋਣੇ ਵੀ ਧਰਤੀ ਦੇ ਥੱਲੇ, ਜ਼ਮੀਨ ਦੇ ਥੱਲੇ ਖੂਹ ਵੇਖੇ ਹੋਣੇ, ਪਰ ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਖੂਹ ਵਿਖਾਉਣਾ ਵੀ ਜੇਹੜਾ ਧਰਤੀ ਦੇ ਵਿੱਚ ਏ ਤੇ ਅੱਧਾ ਉੱਤੇ ਛੱਡਿਆ ਹੋਇਆ। ਬੈਠੇ ਖੂਹ ਤਾਂ ਮੈਂ ਵੈਸੇ ਬੜੇ ਵੇਖੇ ਨੇ, ਪਰ ਅੱਜ ਮੈਂ ਖੜ੍ਹਾ ਖੂਹ ਵੇਖਣ ਲੱਗਾ ਤੇ ਤੁਹਾਨੂੰ ਵੀ ਖੜ੍ਹਾ ਖੂਹ ਵਿਖਾਉਣ ਲੱਗਾ। ਤੇ ਇਹਦਾ ਜੇਹੜਾ ਇਤਿਹਾਸ ਏ, ਇਹਦੀ ਜੇਹੜੀ ਹਿਸਟਰੀ ਬੜੀ ਰੋਮਾਂਚਕ ਏ। ਇਹ ਜੇਹੜੀ ਇਹਦਾ ਇਤਿਹਾਸ ਥੋੜ੍ਹਾ ਬਹੁਤਾ ਮੈਨੂੰ ਪਤਾ ਵੀ ਜਿਵੇਂ ਪਿੰਡ ਦੇ ਲੋਕਾਂ ਤੋਂ ਪਤਾ ਮੈਨੂੰ ਲੱਗਾ ਵੀ 1947 ਨੂੰ ਆਪਣੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋ ਗਈ ਸੀਗੀ ਤੇ ਇੱਥੇ ਜੇਹੜਾ ਇਹ ਖੜ੍ਹਾ ਖੂਹ ਏ, ਉਹ ਮੁਸਲਮਾਨ ਭਾਈ ਬਣਾਉਂਦੇ ਪਏ ਸੀਗੇ ਤੇ 47 ਦੇ ਵੰਡ ਦੇ ਰੌਲੇ ਪੈਣ ਕਰਕੇ ਇਹ ਜੇਹੜਾ ਖੜ੍ਹਾ ਖੂਹ ਏ, ਉਹਨਾਂ ਫਿਰ ਇਹਦਾ ਕੰਮ ਵਿੱਚੇ ਈ ਛੱਡ ਦਿੱਤਾ। ਤੇ ਤੁਹਾਨੂੰ ਪਤਾ ਵੀ 47 ਨੂੰ ਵੱਢ ਟੁੱਕ ਹੋਈ ਸੀ, ਪਾਰਟੀਸ਼ਨ ਹੋਈ ਸੀ, ਸਿਰਲ ਰੈਡਕਲਿਫ ਏ, ਉਹਨੇ ਭਾਰਤ ਤੇ ਪਾਕਿਸਤਾਨ ਦਾ ਨਕਸ਼ਾ ਲੀਕਿਆ ਸੀਗਾ। ਉਹਦੇ ਕਰਕੇ ਇਹ ਜੇਹੜਾ ਖੜ੍ਹੇ ਖੂਹ ਦਾ ਕੰਮ ਵਿੱਚੇ ਈ ਰਹਿ ਗਿਆ ਤੇ ਅੱਜ ਤੱਕ 77 ਤੋਂ 78 ਕੁ ਸਾਲ ਹੋ ਚੱਲੇ ਆਪਾਂ ਨੂੰ ਆਜ਼ਾਦੀ ਮਿਲੇ ਭਾਰਤ ਨੂੰ ਪਾਕਿਸਤਾਨ ਬਣਿਆਂ ਨੂੰ, ਤੇ ਉਹ ਜੇਹੜਾ ਖੜ੍ਹਾ ਖੂਹ ਏ ਅੱਜ ਵੀ ਉੱਥੇ ਈ ਓਨਾ ਈ ਤਾਂਹ ਨੂੰ ਖੜ੍ਹਾ ਤੀ। ਤੇ ਘੁਮਾ ਦੇ ਕੈਮਰਾ ਫਿਰ ਸੋਹਣਿਆ ਉੱਧਰ।
ਇਹ ਜਿਹੜਾ ਖੂਹ ਦਾ ਕੰਮ ਵਿੱਚ ਹੀ ਉਹਨਾਂ ਛੱਡ ਦਿੱਤਾ ਤੇ ਹਾਲੇ ਤੱਕ ਤੁਸੀਂ ਦੇਖੋ ਵੀ ਉਵੇਂ ਦਾ ਉਵੇਂ। ਖੈਰ, ਹੁਣ ਤਾਂ ਖੂਹਾਂ ਦੇ ਜ਼ਮਾਨੇ ਗਏ ਚਲੇ, ਹੁਣ ਤਾਂ ਇਹਨੂੰ ਕਿੰਨੇ ਤੇ ਥੱਲੇ ਸੱਟਣਾ। ਦੱਸਣ ਦੇ ਮੁਤਾਬਕ ਵੀ ਇਹ ਜਿਹੜਾ ਖੂਹ ਜਦੋਂ ਉਹ ਬਣਾਉਂਦੇ ਪਏ ਸੀਗੇ ਤੇ ਓਨੀ ਮਿੱਟੀ ਥੱਲੋਂ ਕੱਢ ਲੈਂਦੇ ਸੀਗੇ, ਜਿੰਨੀ ਗੋਲ ਗੋਲ ਮਿੱਟੀ ਕੱਢ ਲੈਂਦੇ ਸੀਗੇ, ਤੇ ਉੱਤੇ ਜਿਹੜੇ ਮਿਸਤਰੀ ਸੀਗੇ ਉਹ ਇਹਦੀ ਚਿਣਾਈ ਕੀਤੀ ਜਾਂਦੇ ਸੀਗੇ, ਠੀਕ ਹੈ। ਜਦੋਂ ਉੱਤੇ ਜਿਹੜੀ ਕੀਤੀ ਚਿਣਾਈ ਸੁੱਕ ਜਾਂਦੀ ਸੀਗੀ ਤੇ ਥੱਲੇ ਮਿੱਟੀ ਕੱਢ ਲੈਂਦੇ ਸੀ ਗੋਲ ਗੋਲ, ਤੇ ਉੱਤੇ ਕੋਈ ਚੀਜ਼ ਦਾ ਵਜ਼ਨ ਬਰਾਬਰ ਭਾਰ ਪਾ ਕੇ ਤੇ ਇਹਨੂੰ ਥੱਲੇ ਦਬਾ ਦਿੰਦੇ ਸੀਗੇ, ਤੇ ਫੇਰ ਇਹ ਐਵੇਂ ਹੌਲੀ ਹੌਲੀ ਥੱਲੇ ਤੁਰਿਆ ਜਾਂਦਾ ਸੀਗਾ ਐਵੇਂ। ਤੇ ਇਹਨੂੰ ਅੰਦਰੋਂ ਪਲਸਤਰ ਵੀ ਕੀਤਾ ਹੋਣਾ ਵੀ 10 ਕੁ ਫੁੱਟ ਇਹਨੂੰ ਡਾਊਨ ਕੀਤਾ ਵੀ, ਕੋਈ ਜ਼ਿਆਦਾ ਵੀ ਨੀਗਾ। ਤੇ ਬਾਕੀ ਆ ਜਿਹੜਾ ਤੁਸੀਂ ਤਾਂਹ ਨੂੰ ਇਹ ਖੜਾ ਵੇਖਦੇ ਪਏ ਜੇ, ਤੁਹਾਡੇ ਸਾਹਮਣੇ ਦਿਖਦਾ ਹੀ ਪਿਆ ਵਾ। ਤੇ ਮਿੱਤਰੋ, ਇਸ ਖੂਹ ਦੇ ਨਾਲ ਕੋਈ ਰੋਮਾਂਚਕ ਤੱਥ ਵੀ ਨੇ, ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਵੀ ਬੋਲਦੇ ਨੇ ਵੀ ਇੱਥੇ ਇਸ ਪਿੰਡ ਦੇ ਪਾਰਲੇ ਪਾਸੇ ਪੰਜਾਂ ਪੀਰਾਂ ਦੀ ਜਗ੍ਹਾ ਏ ਤੇ ਇਸ ਖੂਹ ਦੇ ਵਿੱਚੋਂ ਅੱਗ ਜਾਂਦੀ ਹੁੰਦੀ ਸੀਗੀ ਪੰਜਾਂ ਪੀਰਾਂ ਦੀ ਦਰਗਾਹ ਦੇ ਉੱਤੇ, ਤੇ ਉੱਥੋਂ ਵਾਪਸ ਇਸ ਖੂਹ ਦੇ ਵਿੱਚ ਆਉਂਦੀ ਹੁੰਦੀ ਸੀਗੀ ਰਾਤ ਦੇ 12 ਵਜੇ। ਕਹਿੰਦੇ ਨੇ ਸੀਗੀ ਇਸ ਏਰੀਏ ਦੇ ਵਿੱਚ ਬੋਲਦੇ ਨੇ ਵੀ ਆ ਵੇਖੋ, ਹੁਣ ਤਾਂ ਤੁਸੀਂ ਐ ਹਰੀਆਂ ਹਰੀਆਂ ਆ ਵੇਖਦੇ ਪਏ ਜੇ ਨਾ ਪੈਲੀਆਂ, ਵੇਖੋ ਵੀ ਕਿੰਨਾ ਸ਼ਾਨਦਾਰ ਵਿਊ ਏ। ਵੀ ਉਦੋਂ ਇੱਥੇ ਐ ਟਿੱਬੇ ਹੀ ਹੁੰਦੇ ਸੀਗੇ, ਜਰੈਤ ਹੁੰਦੀ ਸੀਗੀ। ਮਿੱਤਰੋ, ਇਹ ਆਪਣੇ ਇਸ ਖੜੇ ਖੂਹ ਦੀ ਥੋੜ੍ਹੀ ਜਿਹੀ ਜਾਣਕਾਰੀ, ਜਿੰਨਾ ਕੁ ਮੈਨੂੰ ਪਤਾ ਸੀਗਾ ਓਨਾ ਕੁ ਮੈਂ ਤੁਹਾਨੂੰ ਦੱਸ ਦਿੱਤਾ। ਬਾਕੀ ਤੁਹਾਨੂੰ ਹੋਰ ਇਸ ਖੂਹ ਬਾਰੇ ਕੋਈ ਨੌਲੇਜ ਹੈ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ। ਤੇ ਜਦੋਂ ਯਾਰ ਪਾਰਟੀਸ਼ਨ ਹੋਈ ਸੀਗੀ, 47 ਦੀ ਵੰਡ ਹੋਈ ਸੀਗੀ ਭਾਰਤ ਤੇ ਪਾਕਿਸਤਾਨ ਦੀ, ਤੇ ਜਿਹੜਾ ਬੰਦਾ ਸੀਗਾ ਸਿਰਲ ਰੈਡਕਲਿਫ, ਉਹਨੇ ਭਾਰਤ ਤੇ ਪਾਕਿਸਤਾਨ ਦਾ ਨਕਸ਼ਾ ਲੀਕਿਆ ਸੀਗਾ। ਤੇ ਯਾਰ ਉਦੋਂ ਤੇ ਬੜੇ ਪਾਕਿਸਤਾਨ ਦੇ ਲੋਕ ਇੰਡੀਆ ਦੇ ਵਿੱਚ ਆਏ, ਇੰਡੀਆ ਦੇ ਲੋਕ ਪਾਕਿਸਤਾਨ ਦੇ ਵਿੱਚ ਗਏ, ਤੇ ਜਿਵੇਂ ਯਾਰ ਆਪਦੇ ਰਿਸ਼ਤੇਦਾਰਾਂ ਦੇ ਪਿੱਛੇ ਵੀ ਗਏ, ਇਸ ਕਰਕੇ ਓਧਰੋਂ ਓਧਰੋਂ ਬਟਵਾਰਾ ਹੋਇਆ ਵਾ। ਤੇ ਯਾਰ ਅੱਜ ਜਿਹੜੀ ਮੈਂ ਜਗ੍ਹਾ ਤੇ ਪਹੁੰਚਿਆ ਨਾ, ਇਹ ਵੀ 1947 ਦੇ ਨਾਲ ਸੰਬੰਧ ਰੱਖਦੀ ਏ, ਵੀ ਆਪਣੀ ਪਾਰਟੀਸ਼ਨ ਹੋਈ ਵੀ ਉਦੋਂ ਜਿਹੜੇ ਮੁਸਲਮਾਨ ਭਾਈ ਸੀਗੇ ਉਹ ਇਸ ਮਸਜਿਦ ਨੂੰ ਛੱਡ ਕੇ ਗਏ ਚਲੇ, ਤੇ ਕਹਿੰਦੇ ਨੇ ਵੀ ਬਾਅਦ ਵਿੱਚ ਇਹ ਮਸਜਿਦ ਆਬਾਦ ਕੀਤੀ ਗਈ ਸੀਗੀ। ਇਸ ਮਸਜਿਦ ਦੇ ਵਿੱਚ ਵੀ ਉਹਨਾਂ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਲਿਆ ਕੇ ਰੱਖਿਆ ਸੀਗਾ। ਤੇ ਆਜੋ ਫਿਰ। ਮਸਜਿਦ ਜਿਹੜੀ 1947 ਦੀ ਇਹ ਵੰਡ ਫੱਟ ਨੂੰ ਬਿਆਨ ਕਰਦੀ ਪਈ, ਤੇ ਹੁਣ ਤੁਸੀਂ ਦੇਖੋ ਵੀ ਇਹ ਐਨ ਸੁੰਨਸਾਨ ਹੋਈ ਪਈ। ਵੀ 1947 ਤੋਂ ਬਾਅਦ ਵੀ ਇਸ ਨੂੰ ਆਬਾਦ ਕੀਤਾ ਗਿਆ ਹੋਣਾ, ਪਰ ਇਸ ਟਾਈਮ ਅੱਜ ਦੇ ਦਿਨ ਇਹ ਜਿਹੜੀ ਮਸਜਿਦ ਏ ਸੁੰਨਸਾਨ ਹੋਈ ਪਈ। ਤੇ ਆਜੋ ਫਿਰ ਮਿੱਤਰੋ, ਹੁਣ ਤੁਹਾਨੂੰ ਦਿਖਾਈਏ। ਇਹਨੂੰ ਪਲਸਤਰ ਕੀਤਾ ਹੋਇਆ। ਤੇ ਜ਼ਿਆਦੀਆਂ ਮੈਂ ਤੁਹਾਨੂੰ ਮਸਜਿਦਾਂ ਤਾਂ ਵਿਖਾਈਆਂ ਨੇ ਵੀ ਜਿਹਨੂੰ ਇਹ ਨਾਨਕਸ਼ਾਹੀ ਇੱਟ ਦੇ ਨਾਲ ਬਣਾਇਆ ਗਿਆ ਹੋਵੇ, ਕੱਚੀ ਚਿਣਾਈ ਵੀ ਕਰਦੇ ਸੀਗੇ, ਪਰ ਇਹਨੂੰ ਆਹ ਤੁਸੀਂ ਦੇਖੋ ਵੀ ਪਲਸਤਰ ਹੋਇਆ ਵਾ। ਤੇ ਆਹ ਦੇਖੋ ਵੀ ਇਹਨੂੰ ਪਿੰਡ ਵਾਲਿਆਂ ਨੇ ਰੈਨੋਵੇਟ ਵੀ ਕੀਤਾ, ਬਹੁਤ ਵਧੀਆ ਗੱਲ ਹੈ। ਤੇ ਆਜੋ ਫਿਰ ਅੰਦਰ ਵੀ ਤੁਹਾਨੂੰ ਵਿਖਾਈਏ ਵੀ ਆਹ ਤੁਸੀਂ ਦੇਖੋ ਇਹ ਜਿਹੜੀ ਆ ਉੱਤੇ ਛੱਤ ਪਈ ਹੋਈ, ਇਹ ਗੋਥਿਕ ਸਟਾਈਲ ਦੀ ਛੱਤ ਹੈ। ਤੇ ਯਾਰ ਜ਼ਿਆਦਾਤਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹ ਅੰਗਰੇਜ਼ਾਂ ਦੇ ਦੁਆਰਾ ਬਣਾਈ ਗਈ ਹੋਣੀ ਮਸਜਿਦ, ਕਿਉਂਕਿ ਉਹਨਾਂ ਦੀ ਨਿਸ਼ਾਨੀ ਇਹ ਸੀ ਵੀ ਉਹ ਗੋਥਿਕ ਸਟਾਈਲ ਦੀ ਛੱਤ ਪਾਉਂਦੇ ਸੀਗੇ। ਇਹ ਜਿਹੜੀ ਛੱਤ ਹੈ ਅੰਗਰੇਜ਼ਾਂ ਦੇ ਦੁਆਰਾ ਜਿਹੜੀ ਗੋਥਿਕ ਸਟਾਈਲ ਦੀ ਛੱਤ ਪਈ ਹੋਈ ਹੈ। ਤੇ ਆਹ ਵੇਖੋ ਤੁਸੀਂ ਆਲੇ, ਆਹ ਜਿਹੜੇ ਆਲੇ ਇਹ ਮੁਗਲੀ ਆਲੇ ਦਰਸਾਉਂਦੇ ਪਏ ਨੇ ਤੇ ਇਹਦੇ ਵਿੱਚ ਆ ਵਿਕਟੋਰੀਆ ਆਲੇ ਵੀ ਬਣਾਏ ਗਏ। ਤੇ ਆਜੋ ਵੀ ਛੋਟੀ ਜਿਹੀ ਮਸਜਿਦ ਹੈ ਯਾਰ, ਹਨਾ, ਵੀ ਜ਼ਿਆਦਾ ਕੋਈ ਵੱਡੀ ਨਹੀਂ ਮਸਜਿਦ ਹੈਗੀ। ਵੀ ਆਹ ਤੁਸੀਂ ਦੇਖੋ ਵੀ ਹੋ ਸਕਦਾ ਵੀ ਆਹ ਜਿਹੜੀ ਪੇਂਟਿੰਗ ਕੀਤੀ ਗਈ ਹੈ ਨਾ, ਇਹ ਉਸ ਟਾਈਮ ਦੇ ਪੁਰਾਣੇ ਜ਼ਮਾਨਿਆਂ ਦੀ ਹੋਵੇ। ਤੇ ਯਾਰ ਉਦੋਂ ਇਹ ਜਿਹੜੇ ਰੰਗ ਸੀਗੇ, ਕਿਉਂਕਿ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀਗੀਆਂ ਉਦੋਂ, ਇਹ ਰੰਗ ਫਲਾਂ ਦੇ ਦੁਆਰਾ, ਫੁੱਲਾਂ ਦੇ ਦੁਆਰਾ ਤੇ ਸਬਜ਼ੀਆਂ ਤੋਂ ਲਏ ਜਾਂਦੇ ਸੀਗੇ। ਤੇ ਆਹ ਜਿਹੜਾ ਆਲਾ, ਇੱਕ ਆ ਵੱਡਾ ਆਲਾ, ਤੇ ਆਹ ਵੀ ਤੁਸੀਂ ਦੇਖੋ ਵੀ ਆਹ ਵੀ ਯਾਰ ਹਨਾ ਦੀਵੇ ਪਏ ਆ, ਮੈਨੂੰ ਲੱਗਦਾ ਨਾ ਜਗਾਉਂਦੇ ਹੋਣਗੇ ਵੀਰਵਾਰ ਦੇ ਵੀਰਵਾਰ ਸ਼ਾਇਦ, ਪਰ ਅੱਜ ਹੋ ਸਕਦਾ ਵੀ ਨਹੀਂ ਜਗਾਏ ਹਨਾ। ਤੇ ਇਹਦੇ ਵਿੱਚ ਮਿੱਤਰੋ ਭਦੌੜੀ ਇੱਟ ਨਹੀਂ ਵਰਤੀ ਗਈ ਜਿੱਥੋਂ ਤੱਕ ਮੇਰਾ ਆਈਡੀਆ ਵਾ। ਤੇ ਇਹਦੇ ਜਿਹੜੀ ਸਿੰਪਲ ਦੂਸਰੀ ਇੱਟ ਅੰਗਰੇਜ਼ ਬਣਾਉਂਦੇ ਹੁੰਦੇ ਸੀਗੇ, ਮੋਟੀ ਇੱਟ, ਉਹ ਹੀ ਵਰਤੀ ਗਈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਮਿਲਾਂਗੇ ਆਪਾਂ ਕੋਈ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.
ਸੀਗਾ ਇਹ ਕਿਸੇ ਜਰਨੈਲ ਦਾ ਘਰ ਸੀਗਾ, ਕਿਲ੍ਹਾ ਨਹੀਂ ਸੀਗਾ ਹੈਗਾ ਬਸ, ਪਰ ਕਿਲ੍ਹੇ ਟਾਈਪ ਬਣਾਇਆ ਹੋਇਆ ਸੀਗਾ।
ਆਣਾ ਹੈ ਨਾ।
ਕਿਉਂਕਿ ਯਾਰ ਪੁਰਾਣੇ ਜ਼ਮਾਨੇ ਦੇ ਵਿੱਚ ਇਵੇਂ ਦੇ ਜ਼ਿਆਦਾਤਰ ਘਰ ਬਣਾਏ ਜਾਂਦੇ ਸੀ, ਕਿਲ੍ਹੇ ਬਣਾਏ ਜਾਂਦੇ ਸੀਗੇ। ਅਤੇ ਬਾਕੀ ਆ ਤੁਸੀਂ ਆਲਾ ਦੇਖ ਲਓ ਵੀ ਕਿੰਨਾ ਵਧੀਆ ਆਲਾ ਬਣਿਆ, ਹਾਲੇ ਤੱਕ ਵੀ ਜਿਹੜੀਆਂ ਇਹਦੀਆਂ ਧਾਰਾਂ ਧੂਰਾਂ ਉਵੇਂ ਖੜ੍ਹੀਆਂ ਨੇ। ਅਤੇ ਇਹ ਚੂਨੇ ਪੱਥਰ ਦਾ ਤਿਆਰ ਹੋਇਆ ਵਾ, ਇਹਦੇ 'ਚ ਚੂਨਾ ਪੱਥਰ ਵਰਤਿਆ ਗਿਆ ਵਾ।
ਇਹ ਕੀ ਆ ਬਾਪੂ ਜੀ?
ਅਤੇ ਛੋਟੀ ਇੱਟ ਜਿਹੜੀ ਕਿ ਨਾਨਕਸ਼ਾਹੀ ਇੱਟ ਏ, ਆਮ ਕਰਕੇ ਜਿਹੜੇ ਇਵੇਂ ਦੇ ਪੁਰਾਣੇ ਘਰ ਜਾਂ ਮਹਿਲ ਮਕਬਰੇ ਉਹ ਛੋਟੀ ਇੱਟ ਦੇ ਹੀ ਬਣਾਏ ਜਾਂਦੇ ਸੀਗੇ, ਨਾਨਕਸ਼ਾਹੀ ਇੱਟ ਦੇ।
ਅੱਛਾ ਜੀ।
ਅਤੇ ਇੱਥੇ ਯਾਰ ਉਰਦੂ ਦੇ ਵਿੱਚ ਵੀ ਕੁਝ ਲਿਖਿਆ ਅਤੇ ਉਹ ਵੀ ਮੈਂ ਤੁਹਾਨੂੰ ਵਿਖਾਉਣਾ।
ਹਾਂ, ਉਹੀ ਦੱਸ ਸਕਦਾ ਵੀ ਇਹ ਕੀ ਲਿਖਿਆ ਹੋਇਆ।
ਅਤੇ ਆਹ ਤੁਸੀਂ ਦੇਖੋ, ਖੈਰ ਮੈਨੂੰ ਤਾਂ ਉਰਦੂ ਹੁਣ ਆਉਂਦੀ ਨਹੀਂ ਗੀ, ਹੁਣ ਨਹੀਂ ਕਦੀ ਵੀ ਨਹੀਂ ਆਉਂਦੀ ਸੀ।
ਵੀ ਤੁਹਾਨੂੰ ਨੀ ਉਰਦੂ ਆਉਂਦੀ ਬਾਪੂ?
ਅਤੇ ਜੇ ਤੁਹਾਨੂੰ ਪਤਾ ਲੱਗਾ ਵੀ ਇਹ ਕੀ ਲਿਖਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ।
ਅੱਛਾ, ਤੇ ਕੋਈ ਕਿਲ੍ਹਾ ਸੀਗਾ ਜਾਂ ਵੈਸੇ ਕਿਸੇ ਰਾਜੇ ਦਾ ਘਰ ਸੀਗਾ?
ਅਤੇ ਹੁਣ ਆਪਾਂ ਇਹਦੇ ਅੰਦਰ ਵੀ ਜਾਣਾ, ਵੀ ਅੰਦਰ ਵੀ ਜਾ ਕੇ ਵੇਖਦੇ। ਅਤੇ ਯਾਰ ਆਹ ਜਿਹੜਾ ਤੁਸੀਂ ਆਲਾ ਵੇਖਦੇ ਪਏ ਜੇ, ਇਹਦੇ 'ਚ ਪੇਂਟਿੰਗ ਕੀਤੀ ਸੀਗੀ ਅਤੇ ਹੁਣ ਤਾਂ ਉਹ ਜਿਹੜੀ ਸਾਰੀ ਪੇਂਟਿੰਗ ਝੜੀ ਝੁੜੀ ਪਈ ਏ, ਪਰ ਫਿਰ ਵੀ ਯਾਰ ਦੇਖੋ ਵੀ ਇੰਨੇ ਸਾਲ ਹੋ ਗਏ, ਘੱਟ ਤੋਂ ਘੱਟ 200 ਤੋਂ ਵੀ ਜ਼ਿਆਦਾ ਹੋ ਗਿਆ ਟਾਈਮ ਇਹਨੂੰ ਬਣੇ ਨੂੰ।
ਕਿਵੇਂ? ਅੱਛਾ, ਕਿੰਨੇ ਸਾਲ ਹੋ ਗਏ ਨੇ? ਹਾਂ। ਕਿਵੇਂ?
ਅਤੇ ਵੇਖੋ ਵੀ ਹਾਲੇ ਤੱਕ ਜਿਹੜੇ ਇਹਦੇ ਆਲੇ ਨੇ, ਆਲੇ ਦੀਆਂ ਜਿਹੜੀਆਂ ਉੱਤੇ ਕਲਮਾਂ ਨੇ, ਉਹ ਹਾਲੇ ਤੱਕ ਉਵੇਂ ਦੀਆਂ ਉਵੇਂ ਖੜ੍ਹੀਆਂ।
ਅੱਛਾ, ਉਹ ਉਹਨਾਂ ਦੇ ਵਾਲੀ ਵਾਰਸ। ਅੱਛਾ।
ਮਾੜਾ ਮੋਟਾ ਫਰਕ ਪਿਆ ਪਰ ਫਿਰ ਵੀ ਯਾਰ ਸਹੀ ਸਲਾਮਤ ਖੜ੍ਹਾ। ਇਹ ਜੀ ਹੈਗਾ ਜੀ ਇਸ ਘਰ ਦਾ ਮੇਨ ਗੇਟ, ਅਤੇ ਇਹਦੇ ਅੰਦਰ ਵੀ ਆਪਾਂ ਜਾਵਾਂਗੇ ਅਤੇ ਅੰਦਰ ਵੀ ਤੁਹਾਨੂੰ ਵਿਖਾਉਣੇ। ਅਤੇ ਆਹ ਦੇਖੋ ਤੁਸੀਂ, ਇੱਥੋਂ ਹੀ ਐਂਟਰੀ ਇਹਦੀ ਸ਼ੁਰੂ ਹੋ ਜਾਂਦੀ। ਅਤੇ ਆਹ ਦੇਖੋ ਵੀ ਮਿੱਟੀ ਦੀ ਚਿਣਾਈ ਹੋਈ ਵਾ, ਵੀ ਬਾਹਰ ਇਹਨੂੰ ਜਿਹੜਾ ਪਲਸਤਰ ਟੀਪ ਹੈ ਉਹ ਚੂਨੇ ਪੱਥਰ ਦੀ ਹੋਈ ਵਾ, ਅਤੇ ਜਿਹੜੀ ਅੰਦਰ ਇਹਦੀ ਚਿਣਾਈ ਉਹ ਮਿੱਟੀ ਦੀ ਹੋਈ ਵਾ। ਅਤੇ ਛੋਟੀ ਇੱਟ ਜਿਹੜੀ ਨਾਨਕਸ਼ਾਹੀ ਇੱਟ ਉਸ ਟਾਈਮ 'ਤੇ ਵਰਤੀ ਜਾਂਦੀ ਹੁੰਦੀ ਸੀਗੀ, ਅਤੇ ਉਹ ਹੀ ਇਹਦੇ 'ਚ ਵੀ ਲੱਗੀ। ਅਤੇ ਆਹ ਦੁਬਾਰਾ ਇਹਨੂੰ ਮਾੜਾ ਮੋਟਾ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ, ਇਹ ਦੁਬਾਰਾ ਇਹਨੂੰ ਰੈਨੋਵੇਟ ਕੀਤਾ ਵਾ।
ਤੇ ਚਲੋ ਫਿਰ ਅੰਦਰ ਚੱਲੀਏ ਤੇ ਅੰਦਰ ਜਾ ਕੇ ਤੁਹਾਨੂੰ ਵਿਖਾਈਏ। ਤੇ ਆਹ ਵੀ ਦੇਖੋ ਯਾਰ ਵੀ ਕੰਧਾਂ ਬੜੀਆਂ ਉਸ ਟਾਈਮ 'ਤੇ ਐਂ ਚੌੜੀਆਂ ਚੌੜੀਆਂ ਬਣਾਉਂਦੇ ਹੁੰਦੇ ਸੀਗੇ, ਘੱਟ ਤੋਂ ਘੱਟ ਇਹ 2-2.5 ਫੁੱਟ ਚੌੜੀ ਹੋਣੀ ਕੰਧ।
ਓਏ ਚਾਬੀ ਤੇਰੇ ਕੋਲ ਨਾ?
ਤੇ ਇਹਦੀ ਤੁਸੀਂ ਨੀਂਹ ਲਾ ਲਓ ਵੀ ਇਹਦੀ ਨੀਂਹ ਕਿੰਨੀ ਥੱਲੋਂ ਚੌੜੀ ਹੋ ਸਕਦੀ, ਵੀ ਜਿਹੜੀ ਕੰਧ ਹੀ 2-2.5 ਫੁੱਟ ਉੱਤੇ ਚੌੜੀ ਹੈ ਤਾਂ ਉਹਦੀ ਨੀਂਹ ਫਿਰ ਤਾਂ ਵਾਹਵਾ ਹੀ ਹੈ ਨਾ ਵੱਡੀ ਹੋਣੀ, ਵੀ ਚੌੜੀ ਹੋਣੀ ਵਾ। ਤੇ ਆਹ ਤੁਸੀਂ ਦੇਖੋ ਵੀ ਆਹ ਵੀ ਉਹੀ ਮੁਗਲੀ ਆਲਾ ਬਣਾਇਆ ਹੋਇਆ ਇੱਥੇ। ਤੇ ਯਾਰ ਇੱਥੇ ਦੋ ਤਰ੍ਹਾਂ ਦੇ ਬਣਾਏ ਗਏ ਨੇ, ਇੱਥੇ ਇੱਕ ਵਿਕਟੋਰੀਆ ਸ਼ੈਲੀ ਦੇ ਵੀ ਆਲੇ ਬਣਾਏ ਤੇ ਮੁਗਲੀ ਸ਼ੈਲੀ ਦੇ ਵੀ ਆਲੇ ਬਣਾਏ। ਤੇ ਜਿਹੜਾ ਤੁਸੀਂ ਆਹ ਆਲਾ ਵੇਖਦੇ ਪਏ ਜੇ, ਇਹ ਹੈਗਾ ਜੀ ਮੁਗਲੀ ਆਲਾ, ਮੁਸਲਮਾਨਾਂ ਦੇ ਦੁਆਰਾ ਤਿਆਰ ਕੀਤਾ ਗਿਆ ਇਹ ਆਲਾ।
ਸਾਈਡ ਤੇ ਤਾਂ ਹੋ ਜਾ ਯਾਰ।
ਤੇ ਇਹਦੇ ਨਾਲ ਹੀ ਹੈਗਾ ਜੀ ਵਿਕਟੋਰੀਆ ਸ਼ੈਲੀ ਦੇ। ਤੇ ਕਿਉਂਕਿ ਯਾਰ ਬਾਅਦ ਵਿੱਚ ਹੋ ਸਕਦਾ ਵੀ ਇਹਨਾਂ 'ਤੇ ਇਸ ਘਰ 'ਤੇ ਅੰਗਰੇਜ਼ਾਂ ਦਾ ਰਾਜ ਆ ਗਿਆ ਹੋਵੇ ਵਿਕਟੋਰੀਆ ਸ਼ੈਲੀ ਤੋਂ ਬਾਅਦ। ਤੇ ਆਹ ਤੁਸੀਂ ਦੇਖੋ ਵੀ ਇਹਦੇ 'ਚ ਵੱਡੀ ਇੱਟ ਵੀ ਲਾਈ ਗਈ। ਤੇ ਆਹ ਜਿਹੜਾ ਤੁਸੀਂ ਹੁਣ ਵੇਖਦੇ ਪਏ ਜੇ, ਇਹ ਚੂਨੇ ਪੱਥਰ ਦੀ ਚਿਣਾਈ ਹੋਈ ਜੇ। ਤੇ ਇਹਦੇ 'ਚ ਯਾਰ ਦੋਵੇਂ ਲਾਈਆਂ ਹਨਾ, ਮੁਗਲੀ ਇੱਟ ਵੀ ਲਾਈ ਹੈ ਤੇ ਜਿਹੜੀ ਦੂਜੀ ਮੋਟੀ ਇੱਟ ਏ ਅੰਗਰੇਜ਼ਾਂ ਦੇ ਵੇਲਿਆਂ ਦੀ, ਉਹ ਵੀ ਲਾਈ ਗਈ।
ਵੇਖ ਕੇ ਦੱਸ ਦੇ ਮਾੜੀ ਮੋਟਾ।
ਆਹ ਤੁਸੀਂ ਦੇਖੋ ਵੀ ਆਹ ਵੀ ਆਲੇ ਨੇ ਹਨਾ।
ਇਹਦੀ ਵੀ ਬਣਾ ਲੈ, ਇਹਦੀ ਵੀ ਬਣਾ ਲੈ।
ਤੇ ਯਾਰ ਜਿਹੜੀ ਛੋਟੀ ਇੱਟ ਏ ਵੀ ਉਹ ਵੈਸੇ ਹੀ ਲੱਗਦੀ ਬੜੀ ਸੋਹਣੀ ਆ। ਤੁਸੀਂ ਦੇਖੋ ਵੀ ਵੱਡੀ ਇੱਟ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਛੋਟੀ ਇੱਟ।
ਹਾਏ
ਤੇ ਆਹ ਤੁਸੀਂ ਦੇਖੋ ਵੀ ਹੁਣ ਆਪਾਂ ਅੰਦਰ ਆ ਗਏ ਤੇ ਵੇਖੋ ਯਾਰ ਕੀ ਉਜਾੜ ਬੀਆਬਾਨ ਜਿਹਾ ਬਣਿਆ ਪਿਆ ਹਨਾ, ਵੀ ਹੌਲੀ ਹੌਲੀ ਸਮੇਂ ਦੇ ਮੁਤਾਬਿਕ ਇਹ ਢਹਿੰਦਾ ਜਾਂਦਾ, ਟੁੱਟਦਾ ਜਾਂਦਾ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੀ ਪਤਾ ਨਹੀਂ ਕਿਹੜੀ ਵੇਲ ਉੱਤੇ ਲੱਗੀ ਵੀ ਐਂ ਜੰਗਲ ਹੀ ਬਣਾਇਆ ਪਿਆ ਉਹਨੇ ਉੱਤੇ ਉੱਤੇ।
ਨਾਗ ਨਾ ਨਿਕਲ ਆਵੇ। ਤੇ ਮਿੱਤਰੋ ਹੁਣ ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ ਛੋਟੀ ਇੱਟ, ਵੇਖੋ ਵੀ ਇਹਨੂੰ ਮਿੱਟੀ ਦੀ ਚਿਣਾਈ ਕੀਤੀ ਗਈ ਹੈ।
ਤੇ।
ਤੇ ਯਾਰ ਜਿੰਨੇ ਉਦੋਂ ਐਵੇਂ ਦੇ ਕਿਲ੍ਹੇ ਬਣਾਏ ਜਾਂਦੇ ਸੀਗੇ ਜਾਂ ਕਿਸੇ ਰਾਜੇ ਦੇ ਜਾਂ ਕਿਸੇ ਇਹ ਜਰਨੈਲ ਦੇ ਘਰ ਬਣਾਏ ਜਾਂਦੇ ਸੀਗੇ, ਤੇ ਜ਼ਿਆਦਾਤਰ ਇੱਟ ਇਹੀ ਛੋਟੀ ਇੱਟ ਹੀ ਵਰਤੀ ਜਾਂਦੀ ਸੀਗੀ, ਜਿਹਨੂੰ ਆਪਾਂ ਹੁਣ ਨਾਨਕਸ਼ਾਹੀ ਇੱਟ ਕਹਿੰਦੇ। ਤੇ ਆ ਮਿੱਟੀ ਦੀ ਚਿਣਾਈ ਹੋਈ, ਤੁਸੀਂ ਦੇਖੋ ਵੀ ਮਿੱਟੀ ਦੇ ਹੀ ਇੰਨੇ ਵੱਡੇ ਵੱਡੇ ਉਹ ਮਹਿਲ ਖੜੇ ਕਰ ਦਿੰਦੇ ਹੁੰਦੇ ਸੀਗੇ ਪੁਰਾਣੇ ਮਿਸਤਰੀ। ਤੇ ਯਾਰ ਜ਼ਿਆਦਾਤਰ ਤਾਂ ਐਵੇਂ ਦੀ ਜਿਹੜੀ ਕਾਰਾਗਰੀ ਉਹ ਜਿਹੜੇ ਆਪਣੇ ਮੁਸਲਮ ਭਾਈਚਾਰਾ, ਮੁਸਲਮ ਭਰਾ ਨੇ, ਉਹ ਹੀ ਐਵੇਂ ਦੀ ਜ਼ਿਆਦਾਤਰ ਹੀ ਕਾਰੀਗਰੀ ਐਵੇਂ ਦੀ ਕਰਦੇ ਹੁੰਦੇ ਸੀਗੇ। ਤੇ ਅੱਗੇ ਆ ਜਾ ਮਿੱਤਰਾ। ਇਹ ਸੋਹਣਿਓ ਆਹ ਤੁਸੀਂ ਦੇਖੋ ਵੀ ਆਹ ਜੇ ਬਣਿਆ ਹੋਇਆ ਦੀਪਮਾਲਾ, ਇਹਨੂੰ ਆਲਾ ਵੀ ਬੋਲ ਦਿੰਦੇ ਨੇ, ਦੀਪਮਾਲਾ ਵੀ ਬੋਲ ਦਿੰਦੇ ਨੇ। ਵੀ ਜ਼ਿਆਦਾਤਰ ਤਾਂ ਐਵੇਂ ਦੇ ਜਿਹੜਾ ਆਲਾ ਏ, ਇਹ ਮੁਗਲੀ ਆਲਾ ਵੀ ਇਹਨੂੰ ਬੋਲ ਦਿੰਦੇ ਵੀ ਮੁਗਲ ਯਾਨੀ ਕਿ ਜਿਹੜੇ ਮੁਸਲਮਾਨ ਸੀਗੇ ਉਹ ਜ਼ਿਆਦਾਤਰ ਐਵੇਂ ਦਾ ਆਲਾ ਪਸੰਦ ਕਰਦੇ ਸੀਗੇ, ਬੜਾ ਟ੍ਰੈਂਡਿੰਗ ਦੇ ਵਿੱਚ ਸੀਗੇ ਉਸ ਟਾਈਮ ਤੇ। ਤੇ ਅੱਜ ਦੇ ਟਾਈਮ ਦੇ ਵਿੱਚ ਵੀ ਵੈਸੇ ਤਾਂ ਇਹ ਬਹੁਤ ਲੋਕੀ ਪਸੰਦ ਕਰਦੇ ਨੇ। ਤੇ ਇੱਥੇ ਦੋ ਤਰ੍ਹਾਂ ਦੇ ਆਲੇ ਵਰਤੇ ਗਏ ਨੇ। ਤੇ ਜਦੋਂ ਸੀਗਾ ਯਾਰ ਆਪਣੇ ਇੱਥੇ ਮੁਸਲਮਾਨ, ਬ੍ਰਿਟਿਸ਼ ਤੇ ਜਦੋਂ ਮੁਗਲਾਂ ਦਾ ਰਾਜ ਸੀਗਾ, ਮੁਗਲਾਂ ਨੇ ਵੀ ਇਸ ਇਹ ਕਿਲ੍ਹੇ ਦੇ ਉੱਤੇ, ਇਸ ਘਰ ਦੇ ਉੱਤੇ ਕੁਛ ਆਪਦੀ ਕਾਰਾਗਰੀ ਕੀਤੀ ਤੇ ਅੰਗਰੇਜ਼ਾਂ ਨੇ ਵੀ ਕੀਤੀ। ਤੇ ਆਪਾਂ ਅੰਗਰੇਜ਼ਾਂ ਦਾ ਵੀ ਤੁਹਾਨੂੰ ਵਿਖਾਉਣੇ ਵੀ ਉਹਨਾਂ ਨੇ ਵੀ ਇੱਥੇ ਦਾ ਕੁਝ ਪਿੰਦੀ ਰੈਨੋਵੇਟ ਇਹਨੂੰ ਕੀਤਾ ਵਾ।
ਤੇ ਆਹ ਮਿੱਤਰੋ, ਆਹ ਤੁਸੀਂ ਦੇਖੋ ਵੀ ਆਹ ਜਿਹੜੀ ਫੇਰ ਆਹ ਸਿੰਪਲ ਇੱਟ ਆ ਗਈ ਤੇ ਇਹਦੇ ਨਾਲ ਲੱਗੀ ਹੋਈ ਨਾਨਕਸ਼ਾਹੀ ਇੱਟ। ਤੇ ਜਿਹੜੀ ਨਾਨਕਸ਼ਾਹੀ ਇੱਟ ਏ, ਇਹ ਮੁਗਲਾਂ ਦੇ ਵੇਲੇ ਦੀ ਇੱਟ ਏ। ਮੁਗਲਾਂ ਤੋਂ ਬਾਅਦ ਵਿੱਚ ਆਪਣਾ ਜਿਹੜਾ ਇਹ ਭਾਰਤ ਏ, ਉਹ ਬਾਅਦ ਵਿੱਚ ਬ੍ਰਿਟਿਸ਼ ਰਾਜ ਅੰਗਰੇਜ਼ਾਂ ਦੇ ਹੱਥ ਵਿੱਚ ਆਇਆ ਸੀਗਾ, ਉਹਨਾਂ ਨੇ ਹੈਂਡ ਓਵਰ ਕਰ ਲਿਆ ਸੀਗਾ ਤੇ ਬਾਅਦ ਵਿੱਚ ਉਹ ਇਹਨਾਂ ਦੀ ਚਿਣਾਈ ਕਰਨ ਲੱਗ ਪਏ ਸੀਗੇ। ਤੇ ਜ਼ਿਆਦਾਤਰ ਤਾਂ ਇਹਦੇ ਵਿੱਚ ਚੂਨਾ ਪੱਥਰ ਹੀ ਪਾਇਆ ਗਿਆ। ਜਿਹੜੀ ਛੋਟੀ ਇੱਟ ਨਾਨਕਸ਼ਾਹੀ ਇੱਟ ਦੇ ਵਿੱਚ ਵੀ ਚੂਨਾ ਪੱਥਰ ਯੂਜ਼ ਹੋਇਆ ਤੇ ਆਹ ਵੱਡੀ ਇੱਟ ਦੇ ਵਿੱਚ ਵੀ।
ਕਰ ਦਵਾਂ।
ਕੱਢ ਦੇ ਬੜੇ। ਯਾਰ, ਇੱਕ ਕੁੱਤੀ ਬੜੀ ਪੈਂਦੀ ਆ, ਆਹ ਵੇਖੋ, ਇਹ ਅੱਗੇ ਆ ਸ਼ੈਂਟੀ ਨੂੰ ਵੱਢਣ ਲੱਗੀ ਸੀ ਤੇ ਫਿਰ ਮੈਂ ਆਪਦੀ ਜਿਹੜੀ ਜੈਕਟ ਪਾਈ ਸੀ ਤੇ ਜੈਕਟ ਘੁਮਾ ਦਿੱਤੀ। ਤੇ ਯਾਰ ਇੱਕ ਹਥਿਆਰ ਏ, ਮੌਕੇ ਮੌਕੇ ਦਾ ਹਥਿਆਰ ਹੁੰਦਾ ਯਾਰ। ਤੇ ਬਾਕੀ ਤੁਸੀਂ ਦੇਖੋ ਵੀ ਆਹ ਜਗ੍ਹਾ ਬਹੁਤ ਸਾਰੀ, ਕੋਈ ਹੋਣਾ ਕਿੱਲਾ ਡੇਢ ਕਿੱਲਾ ਹੋਣੀ ਵਾ, ਤੇ ਸਾਰੀ ਇਹਨੂੰ ਬਾਉਂਡਰੀ ਕੀਤੀ ਹੋਈ ਛੋਟੀ ਨਾਨਕਸ਼ਾਹੀ ਇੱਟ ਦੀ। ਹੁਣ ਉਹ ਆਹ ਜਿਹੜਾ ਤੁਸੀਂ ਵੇਖਦੇ ਪਏ ਜੀ, ਇਹ ਹੈਗਾ ਜੀ ਛੋਟਾ ਜਿਹਾ ਖੂਹ। ਇਹ ਹੈਗਾ ਅੰਗਰੇਜ਼ਾਂ ਦੇ ਦੁਆਰਾ ਬਣਾਇਆ ਗਿਆ ਸੀਗਾ ਖੂਹ ਇਹ। ਆਹ ਤੁਸੀਂ ਦੇਖੋ।
ਬਹੁਤ ਵੱਡਾ ਹੈ।
ਛੋਟਾ ਜਿਹਾ ਪਰ ਡੂੰਘਾ ਜ਼ਿਆਦਾ ਹੈ। ਤੇ ਉੱਤੇ ਯਾਰ ਛਾਪੇ ਰੱਖੇ ਨੇ ਸੇਫਟੀ ਵਾਸਤੇ। ਤੇ ਜ਼ਿਆਦਾਤਰ ਤਾਂ ਇੱਥੇ ਯਾਰ ਆਹ ਕੁੱਤੀ ਨੇ ਦਿੱਤੇ ਨੇ ਬੱਚੇ, ਤੇ ਉਹ ਨਾ ਡਿੱਗ ਡੁੱਗ ਪੈਣ, ਉਹਨਾਂ ਵਾਸਤੇ ਹੋ ਸਕਦਾ ਵੀ ਰੱਖੇ ਹੋਣ। ਤੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਵਿਖਾਉਣਾ ਵੀ ਆਹ ਤੁਸੀਂ ਦੇਖੋ, ਜ਼ੂਮ ਨਹੀਂ ਹੋਣਾ ਨਾ, ਹਨੇਰਾ ਹੈ ਹਨਾ। ਤੇ